ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5-6 ਦਿਨਾਂ ਦੀ ਗੱਲ ਕਰਾਂਗੇ। ਅੱਜ 18 ਦਸੰਬਰ ਦਾ ਦਿਨ ਹੈ ਤੇ ਸਵੇਰ ਦੇ ਲਗਭਗ 9 ਵੱਜਣ ਜਾ ਰਹੇ ਨੇ। ਜੇਕਰ ਗੱਲ ਪੰਜਾਬ ਦੀ ਕਰੀਏ ਤੇ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਆ। ਜੇਕਰ ਪੰਜਾਬ ਦੇ ਖਾਸ ਕਰ ਪੱਛਮੀ ਜ਼ਿਲ੍ਹਿਆਂ ਦੀ ਗੱਲ ਕਰੀਏ ਤੇ ਧੁੰਦ ਦੇਖ ਸਕਦੇ ਹਾਂ ਕੁਝ ਖੇਤਰਾਂ ਦੇ ਵਿੱਚ ਅੱਜ ਪੰਜਾਬ ਦੇ ਪਈ ਹੋਈ ਆ, ਭਾਵੇਂ ਉਹ ਮਾਲਵੇ ਦੇ ਪੱਛਮੀ ਖੇਤਰ ਹੈ ਜਾਂ ਪੂਰਬੀ ਜ਼ਿਲ੍ਹੇ ਆ। ਕੋਹਰਾ ਪਲੱਸ ਧੁੰਦ ਜਿਹੜੀ ਆ ਜ਼ਮੀਨੀ ਲੈਵਲ 'ਤੇ ਅੱਜ ਬਣੀ ਸੀ, ਪਰ ਹੁਣ ਜਿਵੇਂ ਜਿਵੇਂ ਧੁੱਪ ਚੜ੍ਹੇਗੀ ਤੇ ਉਹ ਧੁੰਦ ਜਿੱਥੇ ਹੁਣ ਬਣੀ ਵੀ ਹੋਈ ਆ ਉਹ ਵੀ ਸਾਫ਼ ਹੋ ਜਾਏਗੀ ਤੇ ਮੌਸਮ ਆਪਣਾ ਲਗਭਗ ਅੱਜ ਠੀਕ ਠਾਕ ਰਹੇਗਾ, ਧੁੱਪ ਚੜ੍ਹੀ ਰਹੇਗੀ, ਪਰ ਹਲਕੀ ਰਫ਼ਤਾਰ 'ਤੇ ਜਿਹੜੀਆਂ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣੀਆਂ ਨੇ। ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ, ਮੌਸਮ ਵਿਭਾਗ ਨੇ ਅਲਰਟ ਜਾਰੀ ਕਰਤੇ ਨੇ ਜੀ ਧੁੰਦ ਨੂੰ ਲੈ ਕੇ, ਪਲੱਸ ਕੋਹਰਾ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗਾ। ਸੀਤ ਲਹਿਰ ਚੱਲਦੀ ਰਹਿਣੀ ਆ ਜੀ, ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਆ। ਟੈਂਪਰੇਚਰ ਵਾਲੇ ਪੱਖੋਂ ਦੇਖੀਏ ਤਾਂ 0 ਡਿਗਰੀ ਦੇ ਨਾਲ ਟੈਂਪਰੇਚਰ ਦੇ ਫਰੀਦਕੋਟ ਸਭ ਤੋਂ ਠੰਡਾ ਜ਼ਿਲ੍ਹਾ ਰਿਕਾਰਡ ਹੋਇਆ ਜੀ ਕੱਲ੍ਹ ਦੇ ਰਿਕਾਰਡ ਦੇ ਵਿੱਚ, ਤੇ 23 ਡਿਗਰੀ ਜਾਂ ਫਿਰ ਕਹਿ ਲਈਏ 22.8 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਇਲਾਕਾ ਰਿਹਾ। ਆਉਂਦੇ ਦਿਨਾਂ ਤੱਕ ਟੈਂਪਰੇਚਰ ਹੋਰ ਹੇਠਾਂ ਜਾਣਗੇ, ਸੀਤ ਲਹਿਰ ਹੋਰ ਜ਼ੋਰ ਫੜੇਗੀ। ਦੂਜੇ ਪਾਸੇ ਦੇਖ ਸਕਦੇ ਹਾਂ ਇੱਕ ਪੱਛਮੀ ਸਿਸਟਮ ਹਲਕੇ ਲੈਵਲ ਦਾ ਪਹਾੜਾਂ ਦੇ ਵਿੱਚ ਫਿਰ ਤੋਂ ਸਰਗਰਮ ਹੈ। ਪਹਾੜਾਂ ਦੇ ਵਿੱਚ ਬਰਫ਼ਬਾਰੀ ਇਹ ਸਿਸਟਮ ਦੇ ਸਕਦਾ, ਟੁੱਟਵੇਂ ਤੌਰ 'ਤੇ ਬੱਦਲਵਾਈ ਪੰਜਾਬ ਦੇ ਉੱਪਰ ਦੀ ਗੁਜ਼ਰ ਸਕਦੀ ਹੈ ਅਗਲੇ 48 ਘੰਟਿਆਂ ਦੇ ਦਰਮਿਆਨ। ਸੋ ਮੀਂਹ ਤਾਂ ਪੰਜਾਬ ਦੇ ਵਿੱਚ ਫਿਲਹਾਲ ਲੱਗਦੇ ਹਾਲੇ ਨਜ਼ਰ ਨਹੀਂ ਆ ਰਹੇ, ਹਾਲਾਂਕਿ ਇੱਕ 22-23 ਤਰੀਕ ਨੂੰ ਸਿਸਟਮ ਆ ਸਕਦਾ ਹਲਕੇ ਲੈਵਲ ਦਾ, ਜਿਹੜਾ ਕਿ ਹਲਕਾ ਕਣੀ ਕਾਮਣਾ ਦੇ ਸਕਦਾ। ਉਸ ਤੋਂ ਬਾਅਦ ਇੱਕ ਤਗੜਾ ਸਿਸਟਮ ਜਿਹੜਾ ਆਉਣਾ ਉਹ ਅਖੀਰ 'ਚ ਆਏਗਾ ਸਾਲ ਦੇ, ਯਾਨੀ ਕਿ ਦਸੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ, ਤੇ ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਏਗੀ। 27, 28, 29 ਨੂੰ ਇਹ ਸਿਸਟਮ ਲੱਗਦਾ ਜਾਪ ਰਿਹਾ ਜੀ। ਇਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਆ ਕਿ ਜੇਕਰ ਹਰਿਆਣਾ ਰਾਜਸਥਾਨ ਦੀ ਗੱਲ ਕਰੀਏ ਤੇ ਅੱਜ ਬਹੁਤੇ ਖੇਤਰਾਂ ਦੇ ਵਿੱਚ ਜ਼ਮੀਨੀ ਲੈਵਲ 'ਤੇ ਧੁੰਦ ਜਿਹੜੀ ਆ ਬਣਦੀ ਵੇਖੀ ਜਾ ਰਹੀ ਆ। ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਹੈ ਔਰ ਰਾਜਸਥਾਨ ਦੇ ਵੀ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਬਣੀ ਹੋਈ ਹੈ। ਤੇ ਇਸ ਤੋਂ ਇਲਾਵਾ ਜੀ ਅਗਲੇ 5 ਦਿਨ ਯਾਨੀ ਕਿ 22-23 ਤਰੀਕ ਤੱਕ ਮੌਸਮ ਵਿਭਾਗ ਨੇ ਸੀਤ ਲਹਿਰ ਨੂੰ ਲੈ ਕੇ, ਠੰਡ ਨੂੰ ਲੈ ਕੇ, ਕੋਹਰੇ ਨੂੰ ਲੈ ਕੇ, ਧੁੰਦ ਨੂੰ ਲੈ ਕੇ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ। ਯੈਲੋ ਅਲਰਟ ਜਾਰੀ ਕੀਤੇ ਗਏ ਨੇ ਅਗਲੇ 5 ਦਿਨਾਂ ਨੂੰ ਲੈ ਕੇ। ਸੋ ਇਹ ਜੀ ਰਿਪੋਰਟ, 25 ਤਰੀਕ ਤੱਕ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ। 22-23 ਨੂੰ ਸਿਸਟਮ ਇੱਕ ਲੱਗਣਾ ਹਲਕੇ ਲੈਵਲ ਦਾ ਜੀ, ਕੋਈ ਕੁਛ ਕੁ ਕਹਿ ਲਈਏ 30-40% ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਦੇ ਸਕਦਾ ਬੱਦਲਵਾਈ ਦੇ ਨਾਲ। ਤੇ ਇਸ ਤੋਂ ਬਾਅਦ 27, 28, 29, 30 ਦੇ ਲਾਗੇ ਇੱਕ ਤਗੜਾ ਸਿਸਟਮ ਆਉਂਦਾ ਲੱਗ ਰਿਹਾ, ਤੇ ਜਿਹੜਾ ਕਿ ਵਧੀਆ ਮੀਂਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਔਰ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਦੇ ਸਕਦਾ। ਮੌਕੇ 'ਤੇ ਅਪਡੇਟ ਤੁਹਾਨੂੰ ਦਿੱਤੀ ਜਾਏਗੀ। ਧੰਨਵਾਦ, ਸ਼ੁਕਰੀਆ।